ਮੈਂ ਅੱਜ ਇੱਕ ਔਰਤ ਦੀ ਕਹਾਣੀ ਤੁਹਾਨੂੰ ਦੱਸਣ ਲੱਗੀ ਹਾਂ, ਇੱਕ ਔਰਤ ਬਾਰੇ ਦੱਸਣ ਲੱਗੀ ਹਾਂ ਤੁਹਾਨੂੰ ਵੀ ਔਰਤ ਦੀ ਕੀ ਜ਼ਿੰਦਗੀ ਹੈ, ਔਰਤ ਨੂੰ ਕੀ ਕਿਹਾ ਜਾਂਦਾ। ਮੈਂ ਔਰਤ ਬਾਰੇ ਇਹੀ ਕਹਿਣਾ ਚਾਹੁੰਦੀ ਹਾਂ ਕਿ ਜਦੋਂ ਔਰਤ ਦਾ ਇੱਕ ਹਸਬੈਂਡ ਦੀ ਡੈਥ ਹੁੰਦੀ ਹੈ, ਜਦ ਉਹਦੀ ਡੈਥ ਹੁੰਦੀ ਹੈ ਤੇ ਔਰਤ ਨੂੰ ਸਮਾਜ ਨੇ ਰੰਡੀ ਦਾ, ਵਿਧਵਾ ਦਾ ਦਰਜਾ ਦਿੱਤਾ ਗਿਆ ਵੀ ਉਹ ਵਿਧਵਾ ਹੋ ਗਈ ਹੈ ਔਰਤ ਹੁਣ, ਠੀਕ ਹੈ ਜੀ। ਔਰਤ ਵਿਧਵਾ ਹੋ ਜਾਂਦੀ ਹੈ ਜਦੋਂ, ਫਿਰ ਉਹਦੇ ਭੈਣ ਭਰਾ, ਰਿਸ਼ਤੇਦਾਰ ਕਦੋਂ ਵੀ ਕਿਤੇ ਮੈਰਿਜ ਹੁੰਦੀ ਹੈ, ਫਿਰ ਉਹ ਮੈਰਿਜ ਤੇ ਬੁਲਾਉਂਦੇ ਆ ਔਰਤ ਨੂੰ। ਉਦੋਂ ਉਹਨੂੰ 10,000 ਮੰਗਿਆ ਜਾਂਦਾ, 20,000 ਰੁਪਇਆ ਕੋਈ ਸ਼ਗਨ ਮੰਗਿਆ ਜਾਂਦਾ, ਕੋਈ 25,000 ਮੰਗਿਆ ਜਾਂਦਾ। ਫਿਰ ਉਹ ਔਰਤ, ਵਿਧਵਾ ਔਰਤ, ਫਿਰ ਉਹਨੂੰ 10-20 ਹਜ਼ਾਰ ਰੁਪਇਆ ਸ਼ਗਨ ਪਾਉਂਦੀ ਆ। ਫਿਰ ਉਹਨੂੰ ਕਿਹਾ ਜਾਂਦਾ ਜੀ ਕਿ ਤੂੰ ਬਦਸ਼ਗਨੀ ਹੈ। ਜਦ ਕੋਈ ਫੇਰੇ ਹੁੰਦੇ ਆ, ਕੋਈ ਆਨੰਦ ਹੁੰਦੇ ਆ, ਜਦੋਂ ਕੋਈ ਵਹੁਟੀ ਤਾਰੀ ਜਾਂਦੀ ਹੈ, ਜਦੋਂ ਕੋਈ ਬਰਾਤ ਚੜ੍ਹਦੀ ਆ, ਫਿਰ ਉਹਨੂੰ ਪਿੱਛੇ ਕਿਉਂ ਹਟਾਇਆ ਜਾਂਦਾ? ਇਹ ਸਮਾਜ ਫਿਰ ਇਹ ਫਰਕ ਕਿਉਂ, ਅਧੂਰਾ ਕਿਉਂ ਰੱਖਦਾ ਹੈ ਇਹ ਚੀਜ਼? ਇਹ ਸਮਾਜ ਕਿਉਂ ਨਹੀਂ ਕਹਿੰਦਾ ਵੀ ਜਦੋਂ ਅਸੀਂ, ਉਹ ਰਿਸ਼ਤੇਦਾਰ ਕਿਉਂ ਨਹੀਂ ਸਮਝਦੇ ਵੀ ਜਦੋਂ ਅਸੀਂ ਪੈਸੇ ਲਏ ਆ, ਜਦੋਂ ਅਸੀਂ ਸ਼ਗਨ ਪਵਾਇਆ, ਫਿਰ ਅਸੀਂ ਉਹ ਪੈਸੇ ਵੀ ਤਾਂ ਬਦਸ਼ਗਨੀ ਹੋ ਸਕਦੇ ਆ। ਉਹ ਪੈਸੇ ਵੀ ਬਦਸ਼ਗਨੀ ਹੋ ਸਕਦੇ ਆ, ਔਰਤ ਬਦਸ਼ਗਨੀ ਹੈ ਤਾਂ ਉਹਨੂੰ ਕਿਹਾ ਜਾਂਦਾ ਹੈ ਕਿ ਸਾਈਡ ਤੇ ਕਰੋ ਇਹਨੂੰ, ਆਨੰਦ ਹੋਣ ਲੱਗੇ ਆ। ਉਹਨੂੰ ਕਿਹਾ ਜਾਂਦਾ ਹੈ ਕਿ ਬਰਾਤ ਚੜ੍ਹਦੀ ਹੈ, ਉਹਨੂੰ ਸਾਈਡ ਤੇ ਕਰੋ, ਕਿਉਂਕਿ ਵਿਧਵਾ ਉਹ ਮੱਥੇ ਨਾ ਲੱਗ ਜੇ। ਇਹ ਤਾਂ ਰੱਬ ਦੀ ਕੀਤੀ ਹੋ ਗਈ ਨਾ। ਕਿਹਦਾ ਜੀ ਕਰਦਾ ਕਿ ਕੋਈ ਵਿਧਵਾ ਹੋਵੇ? ਕਿਹਦਾ ਦਿਲ ਕਰਦਾ ਕਿ ਕੋਈ ਰੰਡੀ ਕਹਾਵੇ? ਕਿਸੇ ਦਿਲ ਨਹੀਂ ਕਰਦਾ ਵਿਧਵਾ ਹੋਣ ਨੂੰ। ਫਿਰ ਇਸ ਔਰਤ ਨੂੰ ਕੱਲਾ ਮਾੜਾ ਕਿਉਂ ਕਿਹਾ ਗਿਆ? ਇੱਕ ਪਾਸੇ ਮਰਦ ਹੈ, ਹੁਣ ਆਪਾਂ ਦੂਸਰੇ ਪਾਸੇ ਆਉਂਦੇ ਹਾਂ। ਮਰਦ ਵੀ ਰੰਡਾ ਹੁੰਦਾ ਹੈ, ਮਰਦ ਵੀ ਵਿਧਵਾ ਜਿਵੇਂ ਔਰਤ ਹੁੰਦੀ, ਫਿਰ ਉਹਦੇ ਹਸਬੈਂਡ ਦੀ ਵਾਈਫ ਮਰਦੀ, ਫਿਰ ਉਹ ਵੀ ਤਾਂ ਰੰਡਾ ਹੀ ਹੋਇਆ ਨਾ। ਮਰਦ ਦੇ ਘਰ ਵਾਲੀ ਮਰ ਗਈ ਤਾਂ ਰੰਡਾ ਹੋ ਗਿਆ। ਤੇ ਫਿਰ ਉਹਨੂੰ ਉਹ ਅਧਿਕਾਰ ਕਿਉਂ ਦਿੱਤੇ ਜਾਂਦੇ ਆ ਜੀ ਕਿ ਤਾਇਆ ਜੀ ਪਹਿਲਾਂ ਸ਼ਗਨ ਕਰਨਗੇ, ਤਾਇਆ ਜੀ ਬਰਾਤ ਚੜ੍ਹਨਗੇ, ਤਾਇਆ ਜੀ ਮਿਲਣੀਆਂ ਕਰਨਗੇ, ਚਾਚਾ ਜੀ ਕੁੜੀ ਦਾ ਪੱਲਾ ਫੜਾਉਣਗੇ? ਫਿਰ ਇਹ ਅਧਿਕਾਰ ਇੱਕ ਮਰਦ ਨੂੰ ਕਿਉਂ ਦਿੱਤੇ ਜਾਂਦੇ ਆ ਜੀ? ਇੱਕ ਪਾਸੇ ਔਰਤ ਹੈ, ਦੂਸਰੇ ਪਾਸੇ ਮਰਦ ਹੈ। ਫਿਰ ਔਰਤ ਨੂੰ ਤਾਂ ਮਾੜਾ ਕਿਹਾ ਗਿਆ ਤੇ ਮਰਦ ਨੂੰ ਉਸ ਜਗ੍ਹਾ ਤੇ ਜੇ ਔਰਤ ਬਦਸ਼ਗਨੀ ਹੋ ਸਕਦੀ ਹੈ ਤੇ ਫਿਰ ਮਰਦ ਸ਼ਗਨ ਵਾਲਾ ਹੋ ਸਕਦਾ, ਉਹ ਵੀ ਤਾਂ ਬਦਸ਼ਗਨਾ ਹੀ ਹੋ ਸਕਦਾ ਨਾ। ਫਿਰ ਔਰਤ ਨੂੰ ਮਾੜਾ ਕਿਉਂ ਕਿਹਾ ਗਿਆ? ਹਰ ਥਾਂ ਤੇ ਔਰਤ ਨੂੰ ਹੀ ਵਿਧਵਾ ਕਿਉਂ, ਵਿਧਵਾ ਦਾ ਦਰਜਾ ਦੇ ਕੇ ਉਹਨੂੰ ਕਿਉਂ ਕੋਈ ਖੁਸ਼ੀ ਦੇ ਵਿੱਚ ਸ਼ਾਮਲ ਨਹੀਂ ਕੀਤਾ ਜਾ ਸਕਦਾ? ਕਾਹਦੇ ਲਈ? ਕਿਉਂ? ਕਿਉਂ ਸਮਾਜ ਇਹ ਫਰਕ ਕਰਦਾ? ਕਿਉਂ ਰਿਸ਼ਤੇਦਾਰ ਫਰਕ ਕਰਦੇ ਆ? ਕਿਉਂ ਭੈਣ ਭਰਾ ਫਰਕ ਕਰਦੇ ਆ? ਜਦੋਂ ਆਪਾਂ ਉਹਨੂੰ ਕਿਸੇ ਮੈਰਿਜ ਤੇ ਬੁਲਾਉਂਦੇ ਆ, ਪ੍ਰੋਗਰਾਮ ਤੇ ਬੁਲਾਉਂਦੇ ਆ, ਉਹ ਤੋਂ ਪੈਸੇ ਲੈਂਦੇ ਆ, ਉਹ ਤੋਂ ਸ਼ਗਨ ਲੈਂਦੇ ਆ, ਤੇ ਜਦੋਂ ਕਿਸੇ ਵਿਹਾਰ ਦੀ ਵਾਰੀ ਆਉਂਦੀ ਹੈ, ਕਿਸੇ ਜਗ੍ਹਾ ਤੇ ਖੜਨਾ ਹੁੰਦਾ ਹੈ, ਕੋਈ ਉਹਨੇ ਖੁਸ਼ ਹੋ ਕੇ ਦੇਖਣਾ ਹੁੰਦਾ, ਉਸ ਟਾਈਮ ਤੇ ਉਹ ਕਹਿੰਦੇ ਆ ਕਿ ਇਹ ਬਦਸ਼ਗਨੀ ਹੈ, ਇਹਨੂੰ ਮੱਥੇ ਨਹੀਂ ਲਾਉਣਾ। ਜਦ ਕਿਸੇ ਘਰੋਂ ਨਿਕਲਦਾ, ਕੋਈ ਰਿਸ਼ਤਾ ਕਰਨ ਜਾਂਦਾ, ਕੋਈ ਸ਼ਗਨ ਪਾਉਣ ਚੱਲਦਾ, ਉਹਨੂੰ ਕਿਹਾ ਜਾਂਦਾ, ਵੇਖੋ ਕਿਤੇ ਗੇਟ 'ਚ ਤਾਂ ਨਹੀਂ ਖੜੀ, ਵੇਖੋ ਕਿਤੇ ਸਾਹਮਣੇ ਤਾਂ ਨਹੀਂ ਆ ਗਈ ਉਹ। ਜੇ ਉਹ ਕੁਦਰਤ ਵੱਲੋਂ ਸਾਹਮਣੇ ਆ ਜਾਂਦੀ ਹੈ ਤਾਂ ਪਿੱਛੇ ਮੁੜਿਆ ਜਾਂਦਾ ਘਰ ਨੂੰ, ਗੇਟ ਤੋਂ ਅੰਦਰ ਹੋ ਜਾਂਦੇ ਆ ਕਿ ਉਹ ਸਾਹਮਣੇ ਉਹ ਫਲਾਨੀ ਖੜੀ ਹੈ, ਪਿੱਛੇ ਹੋ ਜਾਓ, ਨਹੀਂ ਤਾਂ ਕੋਈ ਬਦਸ਼ਗਨੀ ਹੋ ਜਾਊਗੀ। ਜਿਹੜੇ ਸਾਡੇ ਕੋਲੋਂ ਪੈਸੇ ਲੈ ਜਾਂਦੇ ਆ, ਸ਼ਗਨ ਪਵਾਇਆ ਜਾਂਦਾ, ਉਹਨਾਂ 'ਚ ਵੀ ਤਾਂ ਮਾੜਾ ਹੋ ਸਕਦਾ, ਉਹਨਾਂ ਨਾਲ ਵੀ ਤਾਂ ਬਦਸ਼ਗਨੀ ਹੋ ਸਕਦੀ ਹੈ। ਫਿਰ ਔਰਤ ਨੂੰ ਮਾੜਾ ਕਿਉਂ ਗਿਣਿਆ ਗਿਆ? ਕਿਉਂ ਮਾੜਾ ਕਿਹਾ ਗਿਆ? ਕਿਉਂ ਵਿਧਵਾ ਨੂੰ ਮੱਥੇ ਨਹੀਂ ਲਾਇਆ ਜਾਂਦਾ? ਕਿਉਂ ਰਿਸ਼ਤੇਦਾਰ ਫਰਕ ਕਰਦੇ ਆ? ਕਈ ਰਿਸ਼ਤੇਦਾਰ ਕਿਉਂ ਐਂ ਕਰਦੇ ਆ ਕਿ ਬਰਾਤ ਆਉਣੀ ਹੁੰਦੀ ਇੱਕ ਸਾਈਡ ਤੇ ਹੋ ਜਾਓ, ਦੂਸਰੀਆਂ ਨਾਲ ਵਾਲੀਆਂ ਨੂੰ ਕਹਿ ਦਿੰਦੀਆਂ ਕਿ ਪਾਣੀ ਵਾਰਨਾ, ਸਾਈਡ ਤੇ ਹੋ ਜਾਓ। ਨਾਲ ਵਾਲੀਆਂ ਕਹਿੰਦੀਆਂ ਵੀ ਐ, ਨਹੀਂ ਅੜੀਏ, ਉਹਦੇ ਦਿਲ ਤੇ ਕੀ ਬੀਤੂਗੀ, ਉਹਨੂੰ ਪਾਣੀ ਵਾਰਨ ਦੋ, ਉਹਨੂੰ ਵੀ ਵਿਹਾਰ ਕਰ ਲੈਣ ਦੋ। ਫਿਰ ਕੀ ਹੁੰਦਾ ਉਹਦੇ, ਚੱਲ ਕੁਛ ਨਹੀਂ, ਉਹਦੇ ਬੱਚੇ ਤਾਂ ਹੁੰਦੇ ਹੀ ਆ ਨਾ। ਨਹੀਂ, ਤੁਸੀਂ ਐ ਨਾ ਕਰੋ। ਨਹੀਂ ਨਹੀਂ, ਹੋ ਸਕਦਾ ਸਾਡੇ ਕੱਲ ਨੂੰ ਕੀ ਹੋਣਾ, ਕੀ ਪਤਾ। ਨਹੀਂ, ਉਹਨੂੰ ਸਾਈਡ ਤੇ ਕਰੋ। ਤੇ ਜਿਹੜੇ ਨੂੰ ਤੁਸੀਂ ਸਾਰੇ ਮੈਰਿਜ ਦੇ ਵਿੱਚ ਸਾਈਡ ਤੇ ਕਰਦੇ ਹੋ, ਉੱਥੋਂ ਕਰਦੇ ਹੋ, ਇੱਥੋਂ ਕਰਦੇ ਹੋ, ਉਹਲਾ ਕਰਦੇ, ਕੀ ਉਹ ਜਾਣਦਾ ਨਹੀਂਗਾ? ਤੁਹਾਨੂੰ ਇੰਨਾ ਸ਼ਗਨ ਦੇ ਕੇ, ਸਭ ਕੁਝ ਕਰਕੇ, ਉਹ ਬੇਇੱਜ਼ਤ ਹੋ ਕੇ, ਆਪਦਾ ਦਿਲ ਦੁਖੀ ਕਰਕੇ, ਮਨ ਭਰ ਕੇ ਆਪਦੇ ਘਰੇ ਵਾਪਸ ਮੁੜਦਾ। ਫਿਰ ਉਹ ਰੱਬ ਨੂੰ ਆ ਕੇ ਕੋਸਦਾ ਕਿ ਰੱਬਾ, ਤੂੰ ਮੈਨੂੰ ਭਰੀ ਜਵਾਨੀ 'ਚ ਹੀ ਵਿਧਵਾ ਕਰਨਾ ਸੀ। ਫਿਰ ਉਹ ਰੱਬ ਨੂੰ ਕੋਸਦਾ ਵੀ ਰੱਬਾ, ਤੂੰ ਐ ਨਹੀਂ ਸੀ ਕਰਨੀ ਕਿ ਸਾਨੂੰ ਲੋਕ ਅੱਗੇ ਨਹੀਂ ਜਾਣ ਦਿੰਦੇ, ਸਾਨੂੰ ਲੋਕ ਕਿਸੇ ਮੈਰਿਜ 'ਚ ਨਹੀਂ ਖੜਨ ਦਿੰਦੇ, ਸਾਨੂੰ ਲੋਕ ਕਿਸੇ ਵਿਹਾਰ ਦੇ ਅੱਗੇ ਨਹੀਂ ਹੋਣ ਦਿੰਦੇ। ਕਿ ਸਿਰ ਦਾ ਸਾਈਂ ਹਮੇਸ਼ਾ ਪ੍ਰਮਾਤਮਾ ਤੂੰ ਨਾਲ ਹੀ ਨਿਭਾਉਣਾ ਸੀ।
ਸਾਡੇ ਨਾਲ ਬਹੁਤ ਫਰਕ ਕੀਤਾ ਜਾਂਦਾ ਹੈ। ਮੇਰੇ ਲਈ ਨਹੀਂ, ਇਹ ਸਾਰੀਆਂ ਭੈਣਾਂ ਵਾਸਤੇ ਹੈ। ਮੇਰੀ ਖੁਦ ਦੀ ਕਹਾਣੀ ਵੀ ਹੈ, ਪਰ ਵਿਧਵਾ ਔਰਤਾਂ ਮੇਰੀਆਂ ਸਾਰੀਆਂ ਭੈਣਾਂ ਵਾਸਤੇ ਹੈ। ਇਹ ਜ਼ਰੂਰ ਫਰਕ ਕੀਤਾ ਜਾਂਦਾ ਹੈ। ਇਹ ਮੈਂ ਸਮਾਜ ਨੂੰ, ਸਮਾਜ ਦੇ ਠੇਕੇਦਾਰਾਂ ਨੂੰ ਤੇ ਮੇਰੀਆਂ ਬੀਬੀਆਂ ਭੈਣਾਂ ਔਰਤਾਂ ਨੂੰ ਇਹ ਪੁੱਛਣਾ ਚਾਹੁੰਦੀ ਹਾਂ, ਔਰਤ ਹੋ ਕੇ ਔਰਤ ਦੀ ਦੁਸ਼ਮਣ ਨਾ ਬਣਿਆ ਕਰੋ, ਉਹਦੇ ਦਰਦ ਦੀ ਮਲ੍ਹਮ ਬਣਿਆ ਕਰੋ। ਉਹਨੂੰ ਤੁਹਾਨੂੰ ਪਹਿਲ ਦੇ ਆਧਾਰ ਤੇ ਉਹਨੂੰ ਹੱਕ ਬਣਦਾ ਤੁਹਾਡਾ ਕਿ ਉਹਨੂੰ ਅੱਗੇ ਕਰੀਏ ਵਿਹਾਰਾਂ ਤੇ, ਕਿ ਉਹਦੇ ਮਨ ਤੇ ਨਾ ਆਵੇ। ਅੱਗੇ ਤੁਸੀਂ ਉਹਨੂੰ ਵਿਹਾਰ ਦੇ ਕਰੋ ਕਿ ਉਹਦੇ ਦਿਲ ਤੇ ਨਾ ਬੀਤੇ, ਉਹਨੂੰ ਮਹਿਸੂਸ ਨਾ ਹੋਵੇ ਉਹ ਚੀਜ਼। ਫਿਰ ਉਹ ਜਿਹੜਾ ਮਰਦ ਹੈ ਜੀ, ਇੱਧਰ ਆ ਜਾਓ, ਫਿਰ ਉਹ ਮਰਦ ਨੂੰ ਕਿਉਂ ਅੱਗੇ ਲਾਉਂਦੇ ਹੋ ਤੁਸੀਂ? ਉਹ ਰੰਡਾ ਜਿਹੜਾ ਵਿਧਵਾ, ਇੱਕ ਮਰਦ ਵੀ ਹੁੰਦਾ, ਉਹਦੇ ਵੀ ਘਰ ਵਾਲੀ ਮਰੀ ਆ, ਫਿਰ ਉਹਨੂੰ ਤੁਸੀਂ ਬਰਾਤ ਵੀ ਨਾ ਚੜ੍ਹਾਇਆ ਕਰੋ। ਫਿਰ ਉਹ ਬਰਾਤ ਚੜ੍ਹੂਗਾ, ਬਦਸ਼ਗਨੀ ਹੋ ਜਾਊਗਾ। ਫਿਰ ਉਹਦੇ ਨਾਲ ਕਿਉਂ ਨਹੀਂ ਕੀਤਾ ਜਾਂਦਾ? ਫਿਰ ਉਹ ਤਾਂ ਮਿਲਣੀ ਵੀ ਕਰਦਾ। ਇੱਕ ਮਰਦ ਹੈ ਜਿਹੜਾ ਰੰਡਾ ਹੈ, ਵਿਧਵਾ ਜਿਹਨੂੰ ਕਿਹਾ ਜਾਂਦਾ, ਫਿਰ ਉਹਨੂੰ ਤੁਸੀਂ ਬਰਾਤ ਵੀ ਚੜ੍ਹਾਉਂਦੇ ਹੋ, ਫਿਰ ਉਹਨੂੰ ਤੁਸੀਂ ਵਿਆਹ ਮੈਰਿਜ ਦੇ ਲੈ ਕੇ ਵੀ ਜਾਂਦੇ ਹੋ, ਫਿਰ ਉਹ ਤੋਂ ਮਿਲਣੀ ਵੀ ਕਰਾਉਂਦੇ ਹੋ, ਫਿਰ ਉਹ ਪੱਲਾ ਵੀ ਚਾਚਾ ਜੀ ਫੜਾਉਣਗੇ, ਤਾਇਆ ਜੀ ਫੜਾਉਣਗੇ, ਘਰ ਵਾਲੀ ਤਾਂ ਉਹਦੀ ਵੀ ਹੈ ਨਹੀਂ ਗੀ। ਫਿਰ ਉਸ ਮਰਦ ਦੇ ਘਰ ਵਾਲੀ ਹੈ ਨਹੀਂ ਗੀ, ਉਹ ਵੀ ਤਾਂ ਫਿਰ ਰੰਡਾ ਵਿਧਵਾ, ਫਿਰ ਚਾਹੇ ਤਾਂ ਬਰਾਬਰ ਰੱਖੋ। ਸਮਾਜ ਇਹ ਤਾਂ ਨਹੀਂ ਕਹਿੰਦਾ ਨਾ ਵੀ ਇਕੱਲੀ ਔਰਤ ਨੂੰ ਹੀ ਦੁੱਖ ਦਿਓ, ਫਿਰ ਚਾਹੇ ਤਾਂ ਉਹਨੂੰ ਵੀ ਬਰਾਬਰ ਹੀ ਰੱਖੋ। ਬਸ ਹੱਥ ਜੋੜ ਕੇ ਮੇਰੀ ਇੱਕ ਹੀ ਬੇਨਤੀ ਹੈ, ਮੈਨੂੰ ਸਿਰਫ ਮੇਰੀਆਂ ਇਸ ਸਵਾਲ ਦਾ ਜਵਾਬ ਚਾਹੀਦਾ ਹੈ, ਔਰਤ ਤੇ ਮਰਦ ਦੇ ਵਿੱਚ ਫਰਕ ਕਿਉਂ ਗਿਆ? ਔਰਤ ਵੀ ਰੰਡੀ ਹੁੰਦੀ ਹੈ, ਵਿਧਵਾ ਹੁੰਦੀ ਹੈ, ਉਹਨੂੰ ਕਿਹਾ ਜਾਂਦਾ ਕਿ ਇਹ ਬਦਸ਼ਗਨੀ ਹੈ। ਇੱਕ ਮਰਦ ਹੈ, ਉਹ ਵੀ ਰੰਡਾ ਹੁੰਦਾ, ਵਿਧਵਾ ਹੁੰਦਾ, ਉਹਦੀ ਘਰਵਾਲੀ ਮਰਦੀ ਹੈ ਤੇ ਉਹਨੂੰ ਕਿਹਾ ਜਾਂਦਾ ਕਿ ਇਹ ਸ਼ਗਨਾ ਨਹੀਂਗਾ, ਇਹ ਬਦਸ਼ਗਨਾ ਨਹੀਂਗਾ, ਇਹ ਤਾਂ ਬਾਹਲਾ ਹੀ ਚੰਗਾ ਹੈ, ਇਹਦੇ ਨਾਲ ਮਿਲਣ ਨਾਲ ਤਾਂ ਸਾਡੀ ਕੁੜੀ ਦਾ ਪੱਲਾ ਫੜਾਊਗਾ, ਸ਼ਾਇਦ ਬਹੁਤ ਸਾਰੀਆਂ ਖੁਸ਼ੀਆਂ ਮਿਲਣਗੀਆਂ। ਪਰ ਮੈਂ ਕਹਿੰਦੀ ਹਾਂ ਭੈਣੋ ਮੇਰੀਓ, ਔਰਤ ਔਰਤ ਦੀ ਦੁਸ਼ਮਣ ਨਾ ਬਣੇ। ਜਦੋਂ ਕਿਸੇ ਨੂੰ ਵਿਆਹ ਸ਼ਾਦੀ ਵਿੱਚ ਬੁਲਾਇਆ ਜਾਂਦਾ, ਉਹਨੂੰ ਮਾਣ ਸਤਿਕਾਰ ਦਿਆ ਕਰੋ, ਕਿਉਂਕਿ ਉਹਦੇ ਮਨ ਤੇ ਬਹੁਤ ਬੀਤਦੀ ਆ। ਉਹ ਰੱਬ ਨੇ ਕੀਤੀ ਆ, ਕਿਸੇ ਇਨਸਾਨ ਨੇ ਨਹੀਂ ਕੀਤੀ। ਉਹ ਰੱਬ ਅੱਗੇ ਜ਼ੋਰ ਨਹੀਂ ਚੱਲਦਾ, ਪਰ ਉਹਨੂੰ ਤੁਸੀਂ ਮਾਣ ਸਤਿਕਾਰ ਬਰਾਬਰ ਦਾ ਦਿਆ ਕਰੋ, ਉਹਨੂੰ ਵੀ ਸਾਹਮਣੇ ਬੁਲਾਇਆ ਕਰੋ, ਉਹਨੂੰ ਵੀ ਕਿਹਾ ਕਰੋ, ਆ ਜਾ ਭੈਣ ਜੀ, ਤੁਸੀਂ ਅੱਗੇ ਵਿਹਾਰ ਸ਼ੇਅਰ ਕਰੋ। ਮੇਰੀ ਹੱਥ ਜੋੜ ਕੇ ਇੱਕ ਹੀ ਰਿਕੁਐਸਟ ਹੈ ਭੈਣੋ, ਤੁਸੀਂ ਕਿਸੇ ਔਰਤ ਨਾਲ ਐਂ ਦਾ ਫਰਕ ਨਾ ਕਰਿਆ ਕਰੋ, ਕਿਸੇ ਔਰਤ ਤੇ ਜ਼ੁਲਮ ਨਾ ਕਮਾਇਆ ਕਰੋ ਕਿ ਉਹ ਘਰੇ ਜਾ ਕੇ ਆਪਦਾ ਪਿਛਲੀ ਕਹਾਣੀ ਯਾਦ ਕਰਕੇ ਇੱਕਦਮ ਟੁੱਟ ਜੇ ਵੀ ਸਾਨੂੰ ਪਿੱਛੇ ਕਿਉਂ ਰੱਖਿਆ ਜਾਂਦਾ। ਬਸ ਮੈਂ ਇਹੀ ਕੁਝ ਕਹਿਣਾ ਸੀ, ਪਰ ਮੈਨੂੰ ਇਸ ਮੇਰੇ ਸਵਾਲ ਦਾ ਜਵਾਬ ਚਾਹੀਦਾ ਹੈ, ਕਿਉਂਕਿ ਮੈਂ ਜੋ ਗੱਲਾਂ ਕੀਤੀਆਂ, ਮੈਂ ਔਰਤ ਦੇ ਹੱਕ ਵਿੱਚ ਕੀਤੀਆਂ ਤੇ ਮਰਦ ਤੇ ਔਰਤ ਦੇ ਵਿੱਚ ਫਰਕ ਮਹਿਸੂਸ ਕੀਤਾ ਵੀ ਇੱਕ ਔਰਤ ਮਰਦੀ ਆ ਤੇ ਮਰਦ ਵੀ ਰੰਡਾ ਹੁੰਦਾ, ਵਿਧਵਾ ਹੁੰਦਾ, ਉਹਨੂੰ ਕਿਉਂ ਕਹਿ ਦਿੰਦੇ ਆ ਵੀ ਇਹ ਬਦਸ਼ਗਨਾ ਨਹੀਂ ਹੈ? ਠੀਕ ਹੈ, ਇੱਕ ਔਰਤ ਦੇ ਘਰ ਵਾਲਾ ਮਰਦਾ ਹੈ, ਰੰਡੀ ਵਿਧਵਾ ਕਹਿ ਕੇ ਉਹਨੂੰ ਕਿਉਂ ਪਿੱਛੇ ਰੋਕਿਆ ਜਾਂਦਾ?
ਇਹ ਪਰਮਾਤਮਾ ਦੀ ਕੀਤੀ ਹੁੰਦੀ ਆ, ਰੱਬ ਨਹੀਂ, ਇਹ ਬੰਦਾ ਨਹੀਂ ਕਰਦਾ, ਪਰਮਾਤਮਾ ਕਰਦਾ। ਇਸ ਤੋਂ ਡਰ ਕੇ ਤੇ ਭੈਣਾਂ ਮੇਰੀਓ, ਔਰਤ ਦੀ ਔਰਤ ਦੁਸ਼ਮਣ ਨਾ ਬਣਿਆ ਕਰੋ। ਔਰਤ ਨੂੰ ਜੇ ਤੁਸੀਂ ਸਾਦੇ ਹੋ ਨਾ ਮੈਰਿਜ ਤੇ, ਕਿਸੇ ਵੀ ਰਿਸ਼ਤੇਦਾਰ ਭੈਣ ਭਰਾ ਮੇਰੇ ਸਾਦੇ ਆ, ਉਹਦੇ ਨਾਲ ਫਰਕ ਮਹਿਸੂਸ ਨਾ ਕੀਤਾ ਜਾਵੇ, ਕਦੇ ਵੀ ਨਾ ਕੀਤਾ ਜਾ ਕੇ ਉਹ ਘਰੇ ਆ ਕੇ ਬੇਇੱਜ਼ਤ ਹੋ ਕੇ ਉੱਥੋਂ ਇੰਨਾ ਕੁ ਟੁੱਟ ਜੇ ਕਿ ਉਹ ਕਿਸੇ ਦੀ ਮੈਰਿਜ ਤੇ ਜਾਣ ਤੋਂ ਪਹਿਲਾਂ 100 ਵਾਰ ਸੋਚੇ। ਸਤਿ ਸ਼੍ਰੀ ਅਕਾਲ।